ਭਈ ਪਰਪਤ ਮਨੁੱਖ ਦੇ ਗੁਰਿਆ ਗੋਵਿੰਦ ਮਿਲਣ ਕੀ ਏ ਤੇਰੀ ਵਰੀ ਫਿਰ ਨਾਲ ਕੀ ਕਿਹਾ ਕਹਿੰਦੇ ਅਵਰ ਕਾਜ تیر ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾ ਜਿਹੜਾ ਆਪਾਂ ਘਰ ਦਾ ਕੰਮ ਕਰਕੇ ਆਏ ਨਾ ਖੇਤਾਂ ਦਾ ਘਰ ਪਰਿਵਾਰ ਦਾ ਉਹ ਭਾਈ ਸਰੀਰ ਜਿਉਂਦਿਆਂ ਜੀ ਇੱਥੇ ਕੰਮ ਹੋਣਾ ਹੈ ਇਹ ਨਹੀਂ ਕਿ ਉਹ ਕਿਰਤ ਬੰਦ ਕਰ ਦੇਣੀ ਜ਼ਮੀਨ ਦਾ ਖੇਤਾਂ ਦਾ ਫਸਲ ਦਾ ਕੰਮ ਕਰ ਰਹੇ ਨੇ ਕਾਰੋਬਾਰ ਕਰ ਰਹੇ ਉਹ ਦੁਨੀਆ ਵਿੱਚ ਕੰਮ ਹੋਣਾ ਆ ਜਿਹੜਾ ਸੰਗਤ ਵਿੱਚ ਬਹਿ ਕੇ ਨਾਮ ਜਪਿਆ ਇਹਨੂੰ ਪਾਤਸ਼ਾਹ ਕਹਿੰਦੇ ਉੱਥੇ ਕੰਮ ਹੋਣਾ ਜਦੋਂ ਸਹਜੀਰ ਦੀ ਕਹਾਣੀ ਖਤਮ ਹੋ ਜਾਏਗੀ ਰੱਬ ਦੀ ਦਰਗਾਹ ਵਿੱਚ ਵੀ ਇਹ ਕੰਮ ਆਇਆ ਤੇਰੀ ਫੋਟੋ ਰੱਬ ਦੀ ਦਰਗਾਹ ਵਿੱਚ ਜਾ ਰਹੀ ਹੈ ਆ ਤੁਸੀਂ ਪੜੇ ਲਿਖੇ ਬੈਠੇ ਹੋ ਕੈਮਰਾ ਲੱਗਾ ਹੋਇਆ ਜੇ ਲਾਈਵ ਚੱਲਦਾ ਹੋਵੇ ਨਾ ਤੋਡੀ ਵਿੱਗੇ ਵਾਲਾ ਕਿਤਨ ਦਰਬਾਰ ਬਾਹਰ ਵਿਦੇਸ਼ ਵਿੱਚ ਲੋਕ ਵਿਖ ਰਹੇ ਆਪਾਂ ਬੈਠੇ ਇੱਥੇ ਆ ਤੁਹਾਡੀ ਫੋਟੋ ਇਟਲੀ ਅੰਗਲੈਂਡ ਵਿੱਚ ਜਾ ਰਹੀ ਹੈ ਬੈਠੇ ਤੁਸੀਂ ਇੱਥੇ ਹੋ ਟੋਡੀ ਤਸਵੀਰ ਜਿਹੜੀ ਹੈ ਉਹ ਅਮਰੀਕਾ ਵਿੱਚ ਜਾ ਰਹੀ ਹੈ ਪਰ ਸਾਧ ਸੰਗਤ ਇਹ ਕੈਮਰੇਬੰਦ ਹੋ ਜਾਣਗੇ ਸਰੀਰ ਉੱਠ ਕੇ ਚਲ ਜਾਏਗਾ ਇਹ ਫੋਟੋ ਉੱਥੇ ਜਾਣੀ ਬੰਦ ਹੋ ਜਾਏਗੀ ਪਰ ਜਿਹੜਾ ਸੰਗਤ ਵਿੱਚ ਬਹਿ ਕੇ ਨਾਮ ਜਪੇ ਹੈ ਇਹ ਫੋਟੋ ਰੱਬ ਦੀ ਦਰਗਾਹ ਤੱਕ ਜਾਏਗੀ ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਹੇ ਇਹ ਜਪਿਆ ਹੋਇਆ ਨਾਮ ਕਮ ਹੋਣੇ ਕਦੋਂ ਜਦੋਂ ਸਰੀਰ ਦੇ ਰਿਸ਼ਤਿਆਂ ਦੀ ਕਹਾਣੀ ਖਤਮ ਹੋਣੀ ਇਹਨੂੰ ਪਾਤਸ਼ਾਹ ਨੇ ਵਚਨ ਕਹੇ ਤੁਹਾਨੂੰ ਯਾਦ ਹੈ ਜਿੱਥੇ ਹਜ਼ੂਰ ਕਹਿੰਦੇ ਜੈ ਮਾਤ ਪਿਤਾ ਸੁਤ ਮੀਤ ਨਾ ਭਾਈ ਜਿੱਥੇ ਮਾਂ ਪਿਓ ਭੈਣ ਭਰਾ ਮਿੱਤਰ ਕੰਮ ਨਹੀਂ ਆਉਣਗੇ ਪੜੋ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਮਨੁਹਾਂ ਨਾਮ ਤੇਰੇ ਸੰਗ ਸਹਾਈ ਜੈ ਮਹਾ ਭਾਨ ਦੂਤ ਜਮਦਲੈ ਤੇ ਕੇਵਲ ਨਾਮ ਸੰਗ ਤੇਰੇ ਚਲੇ ਇੱਕ ਨੁਕਤਾ ਹੋਰ ਧਿਆਨ ਨਾਲ ਸੁਣਿਓ ਫਿਰ ਕੀ ਸਰੀਰਾਂ ਦਾ ਇਹ ਮਿਲ ਵਰਤੋਂ ਸੰਸਾਰ ਪੁੱਤਰ ਧੀਆਂ ਕਿਸੇ ਕੰਮ ਦੇ ਨਹੀਂ ਸਾਧ ਸੰਗਤ ਇਹ ਕੰਮ ਆਉਂਦੇ ਨੇ ਸ਼ਰੀਰ ਦੇ ਰਿਸ਼ਤੇ ਸੰਸਾਰ ਦੇ ਰਿਸ਼ਤੇ ਕੰਮ ਆਉਂਦੇ ਨਹੀਂ ਕਿੱਥੋਂ ਤੱਕ ਹਜ਼ੂਰ ਨੇ ਕਹੇ ਸ਼ਮਸ਼ਾਨ ਘਾਟ ਤੱਕ ਇਹ ਆਪਣੀ ਸਾਰਿਆਂ ਦੀ ਕਹਾਣੀ ਸਰੀਰ ਦੇ ਰਿਸ਼ਤੇ ਪੁੱਤਰ ਧੀਆਂ ਮਿੱਤਰਾਂ ਦੇ ਰਿਸ਼ਤੇ ਕੰਮ ਹੋਣਗੇ ਸ਼ਮਸ਼ਾਨ ਘਾਟ ਤੱਕ ਸ਼ਮਸ਼ਾਨ ਘਾਟ ਤੋਂ ਸਰੀਰ ਨਾਲ ਅੱਗੇ ਕੋਈ ਰਿਸ਼ਤਾ ਨਹੀਂ ਨਿਭਾ ਸਕਦਾ ਆਪਣੇ ਸਰੀਰ ਦਾ ਰਿਸ਼ਤਾ ਜਿਉਂਦਿਆਂ ਜੀ ਸ਼ਮਸ਼ਾਨ ਘਾਟ ਤੱਕ ਹੈ ਇਤੋਂ ਅੱਗੇ ਕੋਈ ਨਹੀਂ ਨਿਭਾ ਸਕੇਗਾ ਔਰ ਸਾਥ ਸੰਗਤ ਦੋ ਰਿਸ਼ਤੇ ਰੱਬ ਦੀ ਦਰਗਾਹ ਤੱਕ ਨਿਵਦੇ ਨੇ ਇੱਕ ਗੁਰੂ ਦੇ ਦਿੱਤੇ ਸ਼ਬਦ ਦਾ ਨਾਮ ਦਾ ਰਿਸ਼ਤਾ ਦਰਗਾਹ ਤੱਕ ਨਿਵਦਾ ਹੈ ਇੱਕ ਇਹ ਵੀ ਯਾਦ ਰੱਖਿਓ ਕੋਈ ਸੱਚੇ ਸੰਤ ਸੱਜਣ ਹੋਣ ਭਾਈ ਉਹ ਕੀਤੀ ਹੋਈ ਸੰਗਤ ਉਹ ਸੰਤ ਦਾ ਰਿਸ਼ਤਾ ਵੀ ਪਰਲੋਕ ਤੱਕ ਨਿਵਦਾ ਹੈ ਜੇ ਤੁਸੀਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਪਿਆਰ ਚ ਬੈਠੇ ਹੋ ਇਹ ਯਾਦ ਰੱਖਿਓ ਇੱਕ ਤੇ ਕੀਤੀ ਹੋਈ ਬੰਦਗੀ ਨਾਲ ਜਾਂਦੀ ਹੈ ਇੱਕ ਬਾਦਸ਼ਾਹ ਨੇ ਕਿਹਾ ਬੰਦਗੀ ਵਾਲੇ ਵੀ ਦਰਗਾਹ ਤੱਕ ਜਾਂਦੇ ਨੇ ਇਸੇ ਲਈ ਹਜ਼ੂਰ ਕਹਿੰਦੇ ਆ ਜਿਹੜੇ ਰਿਸ਼ਤੇ ਨਿਭਾਈ ਚੱਲ ਇਹ ਪਰ ਯਾਦ ਰੱਖੀ ਇਹ ਅੱਗੇ ਨਹੀਂ ਨਿਵਣੇ ਇਹ ਸ਼ਮਸ਼ਾਨ ਘਾਟ ਤੱਕ ਹੈ ਜਦੋਂ ਤੱਕ ਸਰੀਰ ਜਿਉਂਦਾ ਹੈ ਤੇਰੇ ਸਰੀਰ ਦਾ ਰਿਸ਼ਤਾ ਸ਼ਮਸ਼ਾਨ ਘਾਟ ਤੱਕ ਹੈ ਪਰ ਸੰਤ ਦਾ ਰਿਸ਼ਤਾ ਦਰਗਾਹ ਤੱਕ ਹੈ ਇਸੇ ਲਈ ਮਹਾਰਾਜ ਨੇ ਕਿਹਾ ਭਾਈ ਉਹਨਾਂ ਨੂੰ ਢੂੰਡ ਲੱਭ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਉਹਨਾਂ ਦੀ ਸੰਗਤ ਕਰ ਦਰਗਾਹ ਤੱਕ ਨਿਵਣੇ ਵਚਨ ਲਿਖਿਆ ਹੋਇਆ ਪੜਿਓ ਤੁਹਾਨੂੰ ਯਾਦ ਹੈ ਜਿੱਥੇ ਮਹਾਰਾਜ ਬਚਨ ਕਹਿੰਦੇ ਨੇ ਨਾਨਕ ਕੱਟੜਿਆ ਸਿਉ ਤੋੜੋ ਨਾਨਕ ਕੱਟੜਿਆ ਸਿਉ ਭਾਈ ਤੋੜਲਾ ਰਿਸ਼ਤੇ ਇਹ ਮਾਫ ਕਰਿਓ ਇੱਥੇ ਤੋੜਨ ਦਾ ਅਰਥ ਇਹ ਨਹੀਂ ਹੋਵੇ ਭੈਣ ਭਰਾਵਾਂ ਨੂੰ ਮਿਲਣਾ ਬੰਦ ਕਰ ਦੇਓ ਪਹਿਲੀ ਗੱਲ ਤੇ ਇਹ ਰਿਸ਼ਤਿਆਂ ਵਿੱਚ ਕੋਈ ਖੁਸ਼ੀ ਨਹੀਂ ਹੁੰਦਾ ਤੁਸੀਂ ਲੱਖ ਯਤਨ ਕਰੋ ਦੂਜਿਆਂ ਨੂੰ ਖੁਸ਼ ਕਰਦੇ ਹੋ ਬਿਮਾਰ ਹੋ ਜਾਓਗੇ ਪਰ ਉਹ ਖੁਸ਼ ਨਹੀਂ ਹੋਣਗੇ ਮੈਂ ਇਸ ਤਰ੍ਹਾਂ ਦੇ ਲੋਕ ਵੇਖੇ ਨੇ ਜਿਨ੍ਹਾਂ ਨੇ ਆਪਣੇ ਵਿਹਵਾਂ ਤੇ 30-30 40-40 ਲੱਖ ਰੁਪਇਆ ਖਰਚੇ ਦਿੱਤਾ ਤਾਂ ਵੀ ਰਿਸ਼ਤੇਦਾਰ ਖੁਸ਼ ਨਹੀਂ ਹੋਏ ਸਾਥ ਸੰਗਤ ਖੁਸ਼ ਇਹ ਦੁਨਿਆਵੀ ਰਿਸ਼ਤੇ ਖੁਸ਼ ਕਰਦੇ ਆ ਮੁੰਡਾ ਬਿਮਾਰ ਹੋ ਜਾਂਦਾ ਇਸ ਲਈ ਪਾਤਸ਼ਾਹ ਨੇ ਕਿਹਾ ਰਹਿਣਾ ਵਿੱਚ ਪਰ ਥੋੜਾ ਜਿਹਾ ਅੰਦਰੋਂ ਸੁਰਤ ਤੋੜ ਕੇ ਰੱਖ ਲੋਕਾਂ ਸਿਓ ਮੇਰਾ ਠੱਠਾ ਬਾਗਾ ਸਰੀਰ ਕਰਕੇ ਰਿਸ਼ਤੇ ਦੁਨੀਆਂ ਵਿੱਚ ਰੱਖ ਸੁਰਤ ਕਰਕੇ ਸ਼ਬਦ ਤੇ ਕਿਸੇ ਸਾਧੂ ਦੀ ਸੰਗਤ ਨਾਲ ਰਿਸ਼ਤਾ ਜੋੜ ਉਹ ਰੱਬ ਦੀ ਦਰਗਾਹ ਤੱਕ ਜਾਏਗਾ ਇਹਨੂੰ ਮਹਾਰਾਜ ਕਹਿੰਦੇ ਨਾਨਕ ਕੱਚੜਿਆਂ ਸਿਓ ਤੋੜ ਪੜੋ ਨਾਨਕ ਕੱਚੜਿਆਂ ਸਿਓ ਢੂੰਡ ਸੰਤ ਸੱਜਣ ਪੱਕਿਆਂ ਓਏ ਜੇ ਬੰਦੇ ਵਿੱਚ ੜੇ ਓਏ ਮੂਆਂ ਨਾ ਜਾਹੀ ਛੋੜ ਦੁਨੀਆ ਜਿਉਂਦਿਆਂ ਦੀ ਛੱਡ ਜਾਏਗੀ ਸਾਧ ਸੰਗਤ ਸਾਧੂ ਦਾ ਰਿਸ਼ਤਾ ਰੱਬ ਦੀ ਦਰਗਾਹ ਤੱਕ ਜਾਂਦਾ ਹੈ ਬੰਦਗੀ ਦਾ ਰਿਸ਼ਤਾ ਦਰਗਾਹ ਤੱਕ ਜਾਂਦਾ ਜਿੱਥੇ ਕੋਈ ਸਹਦਾ ਨਾ ਕਰੇ ਉੱਥੇ ਤੁਹਾਡਾ ਜਪਿਆ ਹੋਇਆ ਵਹਿਗੁਰੂ ਦਾ ਨਾਮ ਕੰਮ ਆਉਂਦਾ ਇਹਨੂੰ ਮਹਾਰਾਜ ਕਹਿੰਦੇ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ ਲੱਗੂ ਹੋਏ ਦੁਸ਼ਮਣ ਸਾਖ ਵੀ ਭਜ ਖਲੇ ਸਭੋ ਭਜੈ ਆਸਰਾ ਚੁੱਕੈ ਸਭ ਅਸਰਾਓ ਚਿਤ ਆਵੇ ਉਸ ਪਾਰ ਬ੍ਰਹਮਤਨ ਲੱਗੇ ਨਾ ਤਤੀ ਵਾਹ ਵਹਿਗੁਰੂ ਦਾ ਨਾਮ ਰੱਬ ਦੀ ਦਰਗਾਹ ਤੱਕ ਪਹੁੰਚਦਾ ਸਾ ਸੰਗਤ ਇੱਕ ਮੇਰੇ ਸੱਜਣ ਨੇ ਉਹਨਾਂ ਦੇ ਦੋ ਲੜਕੀਆਂ ਤੋਂ ਬਾਅਦ ਬੇਟਾ ਹੋਇਆ ਹੈ। ਔਰ ਜਦੋਂ ਬੱਚੇ ਦਾ ਜਨਮ ਹੋਇਆ ਨਾ ਹੁਣ ਉਹ ਬੱਚਾ ਜੋਹਾਨ ਹੈ 15-16 ਸਾਲ ਦਾ। ਜਦੋਂ ਉਹ ਬੱਚੇ ਦਾ ਜਨਮ ਹੋਇਆ ਜਿਹੜੇ ਹਸਪੀਟਲ ਉਹ ਬੱਚੇ ਦੇ ਜਨਮ ਤੋਂ ਪਹਿਲਾਂ ਉਹਨਾਂ ਦਾ ਕਹਾਟ ਬਣਿਆ ਹੋਇਆ ਸੀ। ਉਹ ਗੁਜਰਾਲ ਹਸਪੀਟਲ ਹੈ। ਤਾਂ ਸਾਧ ਸੰਗਤ ਡਾਕਟਰ ਨੂੰ ਉੱਥੇ ਵਿਖਾਉਂਦੇ ਸੀ। ਉਸ ਹਸਪੀਟਲ ਵਿਧ ਤੇ ਨਾਲ ਹੀ ਇੱਕ ਬੱਚਿਆਂ ਦਾ ਹਸਪੀਟਲ ਹੈ ਵਿਰਕ ਹਸਪੀਟਲ ਉੱਥੋਂ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਰਿਹਾ ਜਿਹੜੀ ਨਰਸ ਉਹਨਾਂ ਲੋਕਲ ਰੱਖੀ ਹੋਈ ਸੀ ਦੇਖਭਾਲ ਵਾਸਤੇ ਉਹਨੂੰ ਲੱਗਾ ਹੋਵੇ ਕੇਸ ਬਿਲਕੁਲ ਸਹੀ ਹੈ ਤੇ ਬੱਚੇ ਦਾ ਜਨਮ ਨਹੀਂ ਕਰਵਾ ਦੇਣਾ ਜਦੋਂ ਬੱਚੇ ਦਾ ਜਨਮ ਕਰਉਣ ਲੱਗੀ ਬੱਚਾ ਹੈਲਦੀ ਸੀ ਉਹਦੇ ਕੋਲੋਂ ਜਨਮ ਨਹੀਂ ਕਰਵਾ ਹੋਇਆ ਬੜੀ ਮੁਸ਼ਕਲ ਨਾਲ ਉਹਨੇ ਬੱਚੇ ਦਾ ਵਰਤ ਜਨਮ ਕਰਵਾਇਆ ਪਰ ਉਹ ਥੋੜੇ ਹੱਥ ਜ਼ੋਰ ਨਾਲ ਪਾਉਣ ਕਰਕੇ ਬੱਚਾ ਹੈਲਦੀ ਸੀ ਉਹ ਜਦੋਂ ਜਨਮ ਹੋਇਆ ਬੱਚੇ ਨੇ ਸਾਹ ਨਹੀਂ ਲਿਆ ਹੋਸ਼ ਵਿੱਚ ਨਹੀਂ ਆਇਆ ਜਦੋਂ ਬੱਚਾ ਹੋਸ਼ ਵਿੱਚ ਨਹੀਂ ਆਇਆ ਉਹ ਧਾਈ ਜਿਹੜੀ ਨਰਸ ਸੀ ਉਹਨੂੰ ਹੱਥ ਪੈਰਾਂ ਦੀਆਂ ਪੈ ਗਈ ਉਹਨੇ ਘਰ ਵਾਲਿਆਂ ਨੂੰ ਕਿਹਾ ਕਹਿੰਦੇ ਹਸਪੀਟਲ ਲੈ ਚਲੀਏ ਦਵਾ ਦਉ ਉਹਨਾਂ ਨੇ ਪਿੰਡੋਂ ਵੱਢੀ ਲਈ ਉਸੇ ਤਰ੍ਹਾਂ ਉਹ ਮਾਈ ਨੂੰ ਵਿੱਚ ਕਪੜੇ ਨੂੰ ਸਾਫ ਕਰਕੇ ਬੱਚੇ ਨੂੰ ਨਾਲ ਬਿਠਾਇਆ ਮਾਈ ਨੂੰ ਉਠਾਇਆ ਸ਼ਹਿਰ ਲੈ ਗਏ ਜਦੋਂ ਫਿਰ ਹਸਪੀਟਲ ਲੈ ਕੇ ਗਏ ਉਹਨੇ ਸਟਿਚਰ ਤੇ ਪਾਇਆ ਅੰਦਰੋਂ ਡਾਕਟਰ ਆਇਆ ਡਾਕਟਰ ਨੂੰ ਆਉਣ ਨੂੰ ਵੀ 10 15 ਮਿੰਟ ਲੱਗਦੇ ਨੇ ਉਹਨਾਂ ਦੱਸਿਆ ਜੀ ਇਸ ਤਰ੍ਹਾਂ ਕੇਸ ਆਇਆ ਬੱਚਾ ਹੋਸ਼ ਵਿੱਚ ਨਹੀਂ ਆਇਆ ਜਦੋਂ ਉਹ ਡਾਕਟਰ ਵਿਰਕ ਨੇ ਆ ਕੇ ਵੇਖਿਆ ਨਾ ਹਸਪੀਟਲ ਵਾਲੇ ਨੇ ਉਹਨੇ ਵੇਖਣ ਤੋਂ ਬਾਅਦ ਕਿਹਾ ਇਹਦਾ ਜਨਮ ਕਿਨੇ ਕਰਵਾਇਆ ਉਹ ਕਹਿੰਦੇ ਜੀ ਆ ਫਲਾਨੀ ਨਰਸ ਨੇ ਉਹਨੇ ਬਹੁਤ ਝੜਕਾ ਮਾਰੀ ਕਹਿੰਦਾ ਜਦੋਂ ਤੁਹਾਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ ਪੂਰੀ ਤਾਨੂੰ ਹਸਪੀਟਲ ਲਿਆਉਣਾ ਚਾਹੀਦਾ ਸੀ ਉਹਨੇ ਬੱਚੇ ਦੀ ਬਾਹ ਇਦਾਂ ਛੱਡ ਕੇ ਕਿਹਾ ਹੀ ਇਜ਼ ਡੈਡ ਇਹ ਮਰ ਚੁੱਕੇ ਜਾਓ ਲੈ ਜਾਓ ਜਦੋਂ ਇੰਨੀ ਗੱਲ ਹੋਈ ਉਹ ਵਿਚਾਰੇ ਘਰ ਵਾਲੇ ਉਦਾਸ ਰੋਣ ਲੱਗ ਪਏ ਜਿਹੜੀ ਮਾਈ ਤੇ ਜਿਹਦਾ ਉਹ ਬੰਦੇ ਦਾ ਬੱਚਾ ਸੀ ਉਹ ਦੋਵੇਂ ਗੁਰਸਿੱਖ ਸਾਥ ਸੰਗਤ ਡਾਕਟਰ ਕੋਲੋਂ ਇੰਨੀ ਗੱਲ ਸੁਣ ਕੇ ਨਾ ਜਦੋਂ ਉਹਨੇ ਬਾਹ ਛੱਡ ਕੇ ਬੱਚੇ ਦੀ ਨਿਕਿਆ ਜੈਦੀ ਕਿਹਾ ਹੀ ਇਜ਼ ਡੈਡ ਇਹ ਮਰ ਗਏ ਜਾਓ ਲੈ ਜਾਓ ਉੱਚੀ ਉੱਚੀ ਕੋਈ ਗੱਲ ਕਹਿਣ ਲੱਗ ਪਏ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਇਦਾਂ ਹੀ ਬੱਚੇ ਨੂੰ ਕੱਪੜੇ ਜਲਪਟੇਆ ਹਸਪੀਟਲ ਤੋਂ ਬਾਹਰ ਲਿਆਇਆ ਸਾਹਮਣੇ ਗੁਜਰਾਲ ਹਸਪੀਟਲ ਹੈ ਉਹ ਡਰਾਈਵਰ ਨੇ ਕਿਹਾ ਜੀ ਇੱਥੇ ਵੀ ਵਿਖਾ ਲਓ ਇੱਕ ਵਾਰ ਤਾਂ ਉਹ ਨਰਸ ਸਮੇਤ ਉਸ ਹਸਪੀਟਲ ਲੈ ਗਏ ਡਾਕਟਰ ਗੁਜਰਾਲ ਨੂੰ ਸੱਦਿਆ ਤੇ ਉਹਨੇ ਵੀ ਪੰਜ 10 ਮਿੰਟ ਉੱਥੇ ਪਾਉਂਦਿਆਂ ਲੱਗਦਿਆ ਲੱਗੇ ਜਦੋਂ ਉਹ ਡਾਕਟਰ ਨੇ ਆ ਕੇ ਵੇਖਿਆ ਸੀਨੀਅਰ ਡਾਕਟਰ ਸੀ ਬੱਚਿਆਂ ਦਾ ਉਹਨੇ ਵੀ ਉਸੇ ਤਰ੍ਹਾਂ ਟੋਕ ਕੇ ਵੇਖਣ ਤੋਂ ਬਾਅਦ ਉਹਨੇ ਕਹ ਅਮ ਸੋ ਸੌਰੀ ਹੀ ਇਜ਼ ਡੈਡ ਇਹ ਮਰ ਚੁੱਕਾ ਹੈ ਇਹਨੂੰ ਲੈ ਜਾ ਸਾਥ ਸੰਗਤ ਦੋ ਡਾਕਟਰਾਂ ਨੇ ਜਵਾਬ ਦਿੱਤਾ ਦੋ ਹਸਪੀਟਲ ਤੋਂ ਜਵਾਬ ਹੋਇਆ ਦੋਵੇਂ ਜਿਹੜੇ ਅੰਦਰੋਂ ਮਨ ਵਿਰਾਗ ਨਾਲ ਭਰ ਕੇ ਜੱਪ ਰਹੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਅੰਦਰੋਂ ਅਰਦਾਸ ਕਰਕੇ ਉਹ ਮਾਈ ਨੇ ਕਿਹਾ ਹੇ ਗੁਰੂ ਰਾਮਦਾਸ ਜੇ ਤੁਸੀਂ ਦਿੱਤਾ ਫਿਰ ਠੀਕ ਵੀ ਤੁਸੀਂ ਰੱਖਣਾ ਮਹਾਰਾਜ ਜੇ ਤੁਸੀਂ ਦਾਤ ਦਿੱਤੀ ਹੈ ਪਾਤਸ਼ਾਹ ਫਿਰ ਠੀਕ ਵੀ ਤੁਸੀਂ ਰੱਖਣਾ ਜੇ ਜਾਨ ਨਹੀਂ ਸੀ ਪਾਉਣੀ ਫਿਰ ਜਨਮ ਕਿਉਂ ਦਿੱਤਾ ਮਹਾਰਾਜ ਇਹ ਜਾਨ ਨਹੀਂ ਸੀ ਪਾਉਣੀ ਜਨਮ ਕਿਉਂ ਦਿੱਤਾ ਗੁਰੂ ਨੂੰ ਐ ਚਿੱਤੇ ਕਰਕੇ ਵਿਰਾਗ ਵਿੱਚ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹਿੰਨੇ ਆ ਕਪੜੇ ਜਲਬੇਟ ਪੇ ਹਸਪੀਟਲ ਤੋਂ ਬਾਹਰ ਆ ਗਏ ਜਦੋਂ ਉਥੋਂ ਅੱਧਾ ਕਿਲੋਮੀਟਰ ਬਾਹਰ ਆਏ ਇੱਕ ਨਰਸਿੰਗ ਹੋਮ ਹੈ ਜਿਹਨੂੰ ਜੋਤ ਨਰਸਿੰਗ ਹੋਮ ਕਹਿੰਦੇ ਨੇ ਸਾਧ ਸੰਗਤ ਜਦੋਂ ਉੱਥੇ ਉਹ ਲੈ ਕੇ ਗਏ ਨਾ ਉਹਨਾਂ ਦੇ ਮਨ 'ਚ ਆਇਆ ਉਹ ਮਾਈ ਆਪ ਵਿਰਾਗ ਵਿੱਚ ਕਹਿ ਰਹੀ ਸੀ ਕਹਿੰਦੇ ਜੀ ਹੋਰ ਕਿਸੇ ਡਾਕਟਰ ਨੂੰ ਦਿਖਾ ਲਓ ਤੇ ਜਿਹੜੇ ਨਾਲ ਬਜ਼ੁਰਗ ਉਹਨਾਂ ਦੇ ਬੈਠੇ ਉਹ ਕਹਿੰਦੇ ਤੁਸੀਂ ਪਾਗਲ ਹੋ ਗਏ ਦੋ ਡਾਕਟਰਾਂ ਨੇ ਕਹਿੰਦਾ ਹੈ ਬੱਚਾ ਜਿਉਂਦਾ ਨਹੀਂ ਹੈ ਮਰ ਚੁੱਕਾ ਹੈ ਹੀ ਇਜ਼ ਡੈਡ ਦੋ ਡਾਕਟਰਾਂ ਨੇ ਕਹਿੰਦਾ ਹੈ ਹੁਣ ਤੁਸੀਂ ਪਾਗਲ ਹੋ ਗਏ ਹੋ ਐਵੇਂ ਵਿਖਾਉਂਦੇ ਫਿਰੋ ਉਹ ਮਾਈ ਨੇ ਕਿਹਾ ਮੈਨੂੰ ਪਾਗਲ ਹੀ ਸਮਝ ਲਓ ਮੈਨੂੰ ਗੁਰੂ ਰਾਮਦਾਸ ਮਹਾਰਾਜ ਤੇ ਵਿਸ਼ਵਾਸ ਹੈ ਮੈਨੂੰ ਗੁਰੂ ਰਾਮਦਾਸ ਸਾਹਿਬ ਤੇ ਭਰੋਸਾ ਹੈ ਜੇ ਉਹਨੇ ਜਨਮ ਦਿੱਤਾ ਉਹ ਜਾਨ ਵੀ ਜ਼ਰੂਰ ਪਾਏਗਾ ਜੇ ਜਨਮ ਦਿੱਤਾ ਉਹ ਜ਼ਰੂਰ ਠੀਕ ਕਰੇਗਾ ਸਾਧ ਸੰਗਤ ਤੋਂ ਜੋਤ ਹਸਪੀਟਲ ਲੈ ਗਿਆ ਜੋਤ ਨਰਸਿੰਘ ਹੋਮ ਲੈ ਕੇ ਗਏ ਅੰਦਰੋਂ ਡਾਕਟਰ ਨੂੰ ਜਦੋਂ ਸੱਦਿਆ ਉਹਨੇ ਡਾਕਟਰ ਨੇ ਵੇਖਿਆ ਦੋਏ ਮੀਆਂ ਬੀਬੀ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹਿ ਰਹੇ ਨੇ ਉਹਨੇ ਵੇਖਣਾ ਸ਼ੁਰੂ ਕੀਤਾ ਡਾਕਟਰ ਨੇ ਵੀ ਆਪਣੀ ਜ਼ੁਬਾਨ ਤੋਂ ਤਿੰਨ ਚਾਰ ਵਾਰ ਕਿਹਾ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਫਿਰ ਉਹਨੇ ਬੱਚੇ ਨੂੰ ਲੈਫਟ ਲੈਗ ਤੋਂ ਚੁੱਕ ਕੇ ਨਾ ਖੱਬੀ ਲੱਤੋਂ ਪੁੱਠਾ ਲਟਕਾਉਂਦਾ ਉਹਨੇ ਘਟੋ ਘਟ ਡੇਢ ਦੋ ਮਿੰਟ ਬੱਚੇ ਨੂੰ ਪੁੱਠਾ ਲਟਕਾ ਕੇ ਪਿੱਠ ਤੋਂ ਥਪੌਂਦਾ ਰਿਹਾ ਫਿਰ ਉਹਨੇ ਲੰਮਾ ਪਾ ਕੇ ਫਿਰ ਸੱਜੀ ਲੱਤ ਤੋਂ ਚੁੱਕ ਕੇ ਫਿਰ ਪੁੱਠਾ ਲਟਕਾਇਆ ਫਿਰ ਡੇਢ ਦੋ ਮਿੰਟ ਪੁੱਠਾ ਰੱਖਿਆ ਫਿਰ ਉਹਨੇ ਬਾਹਾਂ ਤੋਂ ਚੁੱਕ ਕੇ ਦੂਜੇ ਪਾਸੇ ਨੂੰ ਲਟਕਾਇਆ ਖੱਬੀ ਬਾਹ ਛੱਡ ਕੇ ਫਿਰ ਸੱਜੀ ਬਾਹ ਤੋਂ ਨੂੰ ਚੁੱਕ ਕੇ ਇਸ ਤਰ੍ਹਾਂ ਖਿੱਚਿਆ ਸਾਧ ਸੰਗਤ ਸਾਰੇ ਵੇਖ ਰਹੇ ਸੀ ਚਾਰੇ ਪਾਸਿਓਂ ਬੱਚੇ ਨੂੰ ਲੱਤਾਂ ਬਾਹਾਂ ਤੋਂ ਚੁੱਕ ਕੇ ਪੁੱਠਾ ਸਿੱਧਾ ਲਟਕਾਉਣ ਤੋਂ ਬਾਅਦ ਉਹ ਡਾਕਟਰ ਨੇ ਬੱਚੇ ਦੇ ਮੂੰਹ ਨਾਲ ਮੂੰਹ ਲਾ ਕੇ ਨਕਲੀ ਸਾਹ ਦੇਣਾ ਸ਼ੁਰੂ ਕੀਤਾ ਤੁਸੀਂ ਹੈਰਾਨ ਹੋਮੋਗੇ ਉਹ ਵਿੱਚ ਰੁਕ ਰੁਕ ਕੇ 13 ਮਿੰਟ ਬੱਚੇ ਨੂੰ ਸਾਹ ਦਿੰਦਾ ਰਿਹਾ ਵਿਦਨ 13 ਮਿੰਟਾਂ ਬਾਅਦ ਬੱਚੇ ਦੀ ਛਾਤੀ ਵਿੱਚੋਂ ਸਾਹ ਚੱਲਣਾ ਸ਼ੁਰੂ ਹੋ ਗਿਆ ਉਹਨੇ ਹੱਥ ਜੋੜ ਕੇ ਕਿਹਾ ਧੰਨ ਗੁਰੂ ਰਾਮਦਾਸ ਉਸ ਵਕਤ ਬੱਚੇ ਨੂੰ ਆਕਸੀਜਨ ਤੇ ਲੈ ਕੇ ਗਏ ਕਿਉਂਕਿ ਅਜੇ ਜ਼ਰੂਰਤ ਸੀ ਫਿਰ ਉਹ ਬੱਚੇ ਨੂੰ ਆਕਸੀਜਨ ਲਾ ਕੇ ਉਹਨਾਂ ਰੱਖਿਆ ਸਾਧ ਸੰਗਤ 3 ਦਿਨ ਉਹ ਬੱਚਾ 48 ਘੰਟੇ ਐਡਮਿਟ ਰਿਹਾ ਤਿੰਨਾ ਦਿਨਾਂ ਬਾਅਦ ਤੀਜੇ ਦਿਨ ਸ਼ਾਮ ਨੂੰ ਉਹਨੇ ਛੁੱਟੀ ਦਿੱਤੀ ਕਹਿੰਦਾ ਤੁਹਾਡਾ ਬੱਚਾ ਬਿਲਕੁਲ ਠੀਕ ਹੈ ਹੁਣ ਲੈ ਜਾਓ ਜਦੋਂ ਛੁੱਟੀ ਦਿੱਤੀ ਨਾ ਜੋਤ ਨਰਸਿੰਘ ਹੋਮ ਤੋਂ ਤਾਂ ਸਾਧ ਸੰਗਤ ਉਹ ਜਿਹੜਾ ਸਰਦਾਰ ਸੀ ਜਿਹਦੇ ਘਰ ਬੱਚੇ ਨੇ ਜਨਮ ਲਿਆ ਉਹ ਸਰਦਾਰ ਜੀ ਕਹਿੰਦੇ ਮੈਂ ਘਰੋਂ ਭਾਈ ਸਾਹਿਬ ਦੋਏ ਜਿਪਾਂ ਪੈਸਿਆਂ ਦੀਆਂ ਭਰ ਕੇ ਲੈ ਕੇ ਗਿਆ 1.5 ਲੱਖ ਰੁਪਏ ਇੱਕ ਪਾਸੇ ਪਾਇਆ 1.5 ਲੱਖ ਦੀਆਂ 3 ਦਥੀਆਂ ਇੱਕ ਪਾਸੇ ਪਾਈਆਂ ਦੋਏ ਖਿਸੇ ਮੈਂ ਪੈਸਿਆਂ ਦੇ ਭਰ ਕੇ ਲੈ ਕੇ ਗਿਆ ਜਿੰਨੇ ਡਾਕਟਰ ਨੇ ਮੰਗੇ ਉਹਨੇ ਦੇ ਦੇਣੇ ਉਹਦੇ ਸਦਕਾ ਉਹਦੇ ਸਾਹ ਦੇਣ ਨਾਲ ਉਹਦੇ ਸਦਕਾ ਸਾਡੇ ਘਰ ਵਿੱਚ ਬੱਚੇ ਦੀ ਜਾਨ ਬਚੀ ਐ ਦੋ ਡਾਕਟਰਾਂ ਨੇ ਕਹਿਤਾ ਸੀ ਹੀ ਇਜ਼ ਡੈਡ ਮਰ ਚੁੱਕਾ ਓ ਜੇ ਉਹ ਡਾਕਟਰ ਤੋਂ ਠੀਕ ਹੋਇਆ ਮੈਂ ਜਿੰਨੇ ਪੈਸੇ ਮੰਗੇ ਉਹਨੇ ਦੇ ਦੇਣੇ ਦੋਵੇਂ ਜੇਬਾਂ ਖਿਸੇ ਭਰ ਕੇ ਲੈ ਕੇ ਗਿਆ 1.5 ਲੱਖ ਇੱਕ ਪਾਸੇ 1.5 ਇੱਕ ਪਾਸੇ ਕਹਿੰਦਾ 3 ਲੱਖ ਲੈ ਕੇ ਗਿਆ ਮੈਂ ਤੇ ਜਦੋਂ ਡਾਕਟਰ ਨੂੰ ਪੁੱਛਿਆ ਨਾ ਜੀ ਬਿੱਲ ਬਣਾਓ ਡਾਕਟਰ ਸਾਹਿਬ ਫੀਸ ਡਾਕਟਰ ਸਾਹਿਬ ਬਿੱਲ ਕਿੰਨਾ ਬਣਿਆ ਤੇ ਕਹਿੰਦੇ ਜਿਹੜਾ ਉਸ ਡਾਕਟਰ ਨੇ ਗੱਲ ਕਹੀ ਉਹਨੇ ਸਾਹਮਣੇ ਖਲੋਤੇ ਸਰਦਾਰ ਜੀ ਨੂੰ ਅੱਖਾਂ ਪਰ ਰਵਾ ਦਿੱਤਾ ਉਹ ਡਾਕਟਰ ਬੋਲਿਆ ਉਹ ਕਹਿੰਦਾ ਉਹ ਸਰਦਾਰ ਜੀ ਮੇਰੀਆਂ ਦਵਾਈਆਂ ਦੇ ਪੈਸੇ ਤੁਸੀਂ ਦੇ ਸਕਦੇ ਹੋ ਮੇਰੀ ਦਿੱਤੀ ਨਕਲੀ ਆਕਸੀਜਨ ਦੇ 2 ਦਿਨ ਦੇ ਪੈਸੇ ਤੁਸੀਂ ਦੇ ਸਕਦੇ ਹੋ ਮੇਰੇ ਹਸਪੀਟਲ ਦੇ ਬੈੱਡ ਦਾ ਖਰਚਾ ਤੁਸੀਂ ਦੇ ਸਕਦੇ ਹੋ ਮੇਰੀਆਂ ਦਿੱਤੀਆਂ ਦਵਾਈਆਂ ਦੀ ਫੀਸ ਤੁਸੀਂ ਦੇ ਸਕਦੇ ਹੋ ਪਰ ਇੱਕ ਗੱਲ ਦੱਸੋ ਸਰਦਾਰ ਜੀ ਉਹ ਮੇਰੀਆਂ ਦਵਾਈਆਂ ਦਾ ਖਰਚਾ ਦੇ ਦਾਂਗੇ ਮੇਰੇ ਹਸਪੀਟਲ ਦਾ ਖਰਚਾ ਦੇ ਦੋਗੇ ਪਰ ਇੱਕ ਗੱਲ ਦੱਸੋ ਗੁਰੂ ਰਾਮਦਾਸ ਦੀ ਕਿਰਪਾ ਦੀ ਫੀਸ ਕਿੱਥੋਂ ਦੇਵੋਗੇ ਗੁਰੂ ਰਾਮਦਾਸ ਦੀ ਕਿਰਪਾ ਦਾ ਖਰਚਾ ਕਿੱਥੋਂ ਦੇਵੋਗੇ ਇਹ ਮੇਰੇ ਕਰਕੇ ਬੱਚਾ ਜਿਉਂਦਾ ਨਹੀਂ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਕਰਕੇ ਜਿਉਂਦਾ ਹੈ ਮੈਂ ਤਾਂ ਬਾਹਰੋਂ ਨਕਲੀ ਸਾ ਥੋੜੇ ਮਿੰਟ ਦਿੱਤੇ ਜਿਹੜਾ ਹੁਣ ਵੀ ਬੱਚੇ ਨੂੰ ਸਾਹ ਦੇ ਰਿਹਾ ਉਹ ਧੰਨ ਗੁਰੂ ਰਾਮਦਾਸ ਹੈ ਸਾਥ ਸੰਗਤ ਉਹਨੇ ਕਿਹਾ ਜੋ ਦੇਣਾ ਦੇ ਦਿਓ ਮੇਰੀਆਂ ਦਵਾਈਆਂ ਦਾ ਖਰਚਾ ਤੁਸੀਂ ਦੇ ਸਕਦੇ ਹੋ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦਾ ਖਰਚਾ ਕੋਈ ਨਹੀਂ